ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ, ਉਹ ਹੈ ਪੰਜਾਬੀ ਸੂਬੇ ਦੇ ਸ਼ਹੀਦ, 12 ਜੂਨ 1960 ਈਸਵੀ ਨੂੰ ਜੋ ਦਿੱਲੀ ਦੀ ਧਰਤੀ ਦੇ ਉੱਤੇ ਸਿੱਖ ਸ਼ਹੀਦ ਹੋਏ ਸਨ, ਉਹਨਾਂ ਦੇ ਬਾਰੇ ਆਪ ਸਾਰਿਆਂ ਦੇ ਨਾਲ ਸਾਂਝ ਪਾਉਣੀ ਹੈ ਜੀ। ਸਿੱਖ ਇਤਿਹਾਸ ਦੇ ਅੰਦਰ ਸ਼ਹਾਦਤਾਂ ਦਾ ਕੋਈ ਪਾਰਾਵਾਰ ਨਹੀਂ ਗਾ, ਪਰ ਇਹ ਵੀ ਸੱਚੀ ਗੱਲ ਹੈ, ਬਹੁਤੀਆਂ ਸ਼ਹਾਦਤਾਂ ਉਹ ਨੇ ਜਿਨ੍ਹਾਂ ਦੇ ਬਾਰੇ ਦੇ ਵਿੱਚ ਸਾਨੂੰ ਜਾਣਕਾਰੀ ਹੋਈ ਨਹੀਂ ਗੀ। ਉਹ ਸ਼ਹੀਦ ਕੌਣ ਸਨ, ਉਹਨਾਂ ਦਾ ਪਿੰਡ, ਗਰਾਂ, ਨਾਂ ਕੀ ਸੀਗਾ, ਉਹਦੇ ਬਾਰੇ ਸਾਡੇ ਕੋਲ ਬਹੁਤੀ ਜਾਣਕਾਰੀ ਨਹੀਂ ਗੀ। ਪਰ ਇੰਨਾ ਜ਼ਰੂਰ ਹੈ ਕਿ ਉਹ ਸਿੱਖ ਅਕੀਦੇ ਦੇ ਵਾਸਤੇ, ਸਿੱਖ ਸੰਕਲਪ ਦੇ ਵਾਸਤੇ, ਸਿੱਖ ਮਨੌਤ ਦੇ ਵਾਸਤੇ, ਸਿੱਖ ਵਿਰਾਸਤ ਦੇ ਵਾਸਤੇ ਆਪਣੇ ਤਨ ਦੇ ਠੀਕਰੇ ਫੋੜ ਗਏ। ਜਨਵਰੀ 1960 ਈਸਵੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਅੰਦਰ ਮਾਸਟਰ ਅਕਾਲੀ ਦਲ ਜਿਹੜਾ ਸੀਗਾ, ਉਹ ਉੱਭਰ ਕੇ ਸਾਹਮਣੇ ਆਇਆ। 136 ਸੀਟਾਂ ਦੇ ਉੱਤੇ ਤਕਰੀਬਨ ਜਿੱਤ ਹਾਸਲ ਕੀਤੀ। ਦੂਸਰੇ ਬੰਨੇ ਸਰਕਾਰੀ ਧੜਾ ਜਿਹੜਾ ਸੀਗਾ, ਸਾਧ ਸੰਗਤ ਬੋਰਡ, ਜਿਹਦੇ ਪਿੱਛੇ ਪ੍ਰਤਾਪ ਸਿੰਘ ਕੈਰੋਂ ਦੀ ਬੜੀ ਵੱਡੀ ਸਪੋਰਟ ਸੀਗੀ, ਉਹਨੂੰ ਚਾਰ ਸੀਟਾਂ ਮਿਲੀਆਂ। ਤੀਸਰਾ ਧੜਾ ਜਿਹੜਾ ਕਾਮਰੇਡਾਂ ਦਾ ਸੀਗਾ, ਦੇਸ਼ ਭਗਤ ਬੋਰਡ, ਉਹਨੂੰ ਕੋਈ ਵੀ ਸੀਟ ਪ੍ਰਾਪਤ ਨਾ ਹੋਈ। ਪੰਜਾਬੀ ਸੂਬੇ ਦੀ ਐਜੀਟੇਸ਼ਨ ਜਿਹੜੀ ਸੀਗੀ, ਉਹ ਤਕਰੀਬਨ 1955 ਤੋਂ ਚੱਲ ਹੀ ਰਹੀ ਸੀਗੀ। 24 ਜਨਵਰੀ ਨੂੰ ਸਾਰੇ ਅਕਾਲੀ ਦਲ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਅਕਾਲ ਤਖਤ ਸਾਹਿਬ ਦੇ ਸਨਮੁਖ ਜਾ ਕੇ ਪ੍ਰਣ ਕੀਤਾ, ਅਹਿਦ ਲਿਆ ਵੀ ਪੰਜਾਬੀ ਸੂਬੇ ਦੇ ਵਾਸਤੇ ਅਸੀਂ ਤਨੋਂ ਮਨੋਂ ਧਨੋਂ ਸਮਰਪਿਤ ਹੋ ਕੇ ਸੇਵਾ ਕਰਾਂਗੇ ਤੇ ਹਰ ਹਾਲਤ ਦੇ ਵਿੱਚ ਪੰਜਾਬੀ ਸੂਬਾ ਹੈ ਜਿਹੜਾ, ਉਹਨੂੰ ਬਣਾਵਾਂਗੇ। ਇੱਧਰਲੇ ਬੰਨੇ ਪ੍ਰਤਾਪ ਸਿੰਘ ਕੈਰੋਂ ਬਾਜ਼ਿੱਦ ਸੀ ਨਹਿਰੂ ਦੇ ਕਹਿਣ ਉੱਤੇ ਵੀ ਮੈਂ ਪੰਜਾਬੀ ਸੂਬਾ ਬਣਨ ਨਹੀਂ ਦਿਆਂਗਾ। ਕਈ ਤਰ੍ਹਾਂ ਦੇ ਹੱਥਕੰਡੇ ਅਪਣਾਏ ਗਏ, ਉਹਦੇ ਉੱਤੇ ਕਦੇ ਫੇਰ ਵਿਚਾਰ ਕਰਾਂਗੇ। ਮਾਸਟਰ ਜੀ ਨੇ ਇਹਨਾਂ ਦਿਨਾਂ ਦੇ ਵਿੱਚ ਐਲਾਨ ਕੀਤਾ ਮਈ ਦੇ ਵਿੱਚ ਵੀ ਅਸੀਂ ਦਿੱਲੀ ਦੇ ਵਿੱਚ 12 ਜੂਨ 1960 ਈਸਵੀ ਨੂੰ ਇੱਕ ਭਾਰੀ ਰਾਜਨੀਤਿਕ ਕਾਨਫਰੰਸ ਹੈ ਜਿਹੜੀ ਉਹ ਕਰਨੀ ਹੈ। ਇਹ ਐਲਾਨ ਹੋਣ ਦੀ ਦੇਰ ਸੀਗੀ, ਨਹਿਰੂ ਦੇ ਇਸ਼ਾਰੇ ਉੱਤੇ ਪ੍ਰਤਾਪ ਸਿੰਘ ਕੈਰੋਂ ਨੇ ਝੱਟ ਅਮਲ ਕਰਦਿਆਂ ਹੋਇਆਂ ਮਾਸਟਰ ਤਾਰਾ ਸਿੰਘ ਜੀ ਤੇ ਤਕਰੀਬਨ 200 ਸਿਰ ਕੱਢ ਅਕਾਲੀਆਂ ਨੂੰ ਗ੍ਰਿਫਤਾਰ ਕਰ ਲਿਆ।
ਵੱਖੋ ਵੱਖਰੀਆਂ ਧਾਰਾਵਾਂ ਲਾ ਕੇ ਉਹਨ੍ਹਾਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ। ਇੰਨਾ ਹੀ ਨਹੀਂ, ਅਕਾਲੀ ਦਲ ਦੇ ਅਖਬਾਰਾਂ ਦੇ ਐਡੀਟਰ ਚੁੱਕ ਲਏ 25 ਮਈ ਨੂੰ, 26 ਮਈ ਨੂੰ ਪ੍ਰੈਸਾਂ ਸੀਲ ਕਰ ਦਿੱਤੀਆਂ। ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਆਪਣਾ ਪੱਖ ਲੋਕਾਂ ਤੱਕ ਨਾ ਲੈ ਕੇ ਜਾ ਸਕੇ, ਇਸ ਲਈ ਪ੍ਰਤਾਪ ਸਿੰਘ ਕੈਰੋਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਜਿਹੜੀ ਪ੍ਰੈਸ ਸੀਗੀ, ਉਹਨੂੰ ਸੀਲ ਕਰ ਦਿੱਤਾ। ਇਸ ਦੇ ਵਿਰੁੱਧ ਅਕਾਲੀ ਦਲ ਨੇ ਮੁੱਢਲੇ ਰੂਪ ਵਿੱਚ ਰੋਸ ਜਤਾਉਂਦਿਆਂ ਹੋਇਆਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਇਕਬਾਲ ਸਿੰਘ ਬੋਪਾਰਾਏ ਦੀ ਅਗਵਾਈ ਦੇ ਥੱਲੇ ਪਹਿਲਾ ਜੱਥਾ ਜਿਹੜਾ ਸੀਗਾ ਉਹ ਤੋਰਿਆ ਕੀਤਾ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਤਰ੍ਹਾਂ ਤਕਰੀਬਨ ਹਰ ਰੋਜ਼ 11-11 ਸਿੰਘਾਂ ਦੇ ਜੱਥੇ ਸੀਗੇ ਜਿਹੜੇ, ਉਹ ਅਰਦਾਸ ਬੇਨਤੀ ਕਰਕੇ ਤੁਰਨੇ ਸ਼ੁਰੂ ਹੋਏ। ਹਰ ਰੋਜ਼ ਅੱਠ ਜੱਥੇ ਭੇਜੇ ਜਾਂਦੇ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ। 7 ਜੂਨ ਤੱਕ ਤਕਰੀਬਨ ਪਤਾ ਲੱਗਦਾ ਵੀ 1705 ਗ੍ਰਿਫਤਾਰੀਆਂ ਹੋ ਚੁੱਕੀਆਂ ਸੀਗੀਆਂ। 8 ਜੂਨ ਨੂੰ ਅਕਾਲੀ ਦਲ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ, ਜਿਹਨੂੰ ਭਰਵਾਂ ਹੁੰਗਾਰਾ ਮਿਲਿਆ। ਖਾਸ ਤੌਰ ਤੇ ਸ਼ਹਿਰਾਂ ਦੇ ਵਿੱਚ ਵੀ ਉਹਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਇਹ ਇੱਕ ਬੜਾ ਵੱਡਾ ਸੁਨੇਹਾ ਸੀਗਾ ਕਾਂਗਰਸੀ ਸਰਕਾਰ ਦੇ ਵਾਸਤੇ ਵੀ। ਸੋ ਦੂਸਰੇ ਬੰਨੇ ਜਿਹੜੀ ਦਿੱਲੀ ਦੀ ਸੰਗਤ ਸੀਗੀ, ਉਹਨਾਂ ਨੇ 15 ਦਿਨ ਪਹਿਲਾਂ 12 ਜੂਨ ਤੋਂ ਦਿੱਲੀ ਦੇ ਕਮਿਸ਼ਨਰ ਬੈਨਰਜੀ ਨੂੰ ਦਰਖਾਸਤ ਦਿੱਤੀ ਵੀ ਅਸੀਂ ਇਸ ਤਰ੍ਹਾਂ 12 ਜੂਨ ਨੂੰ ਇੱਕ ਭਾਰੀ ਕਾਨਫਰੰਸ ਕਰਨੀ ਹੈ, ਉਹਦੇ ਲਈ ਸਾਨੂੰ ਇਜਾਜ਼ਤ ਦਿਓ। ਪਰ ਨਹਿਰੂ ਦੀ ਘੁਰਕੀ ਕਰਕੇ ਬੈਨਰਜੀ ਨੇ ਇਜਾਜ਼ਤ ਤੇ ਕੀ ਦੇਣੀ ਸੀ, ਉਲਟਾ ਉਹਨੇ 10 ਜੂਨ ਨੂੰ ਇਹ ਐਲਾਨ ਕਰ ਦਿੱਤਾ ਵੀ ਸਰਕਾਰੀ ਤੌਰ ਉੱਤੇ ਇਹ ਹੁਕਮ ਹੈ, ਕੋਈ ਵੀ ਸੰਸਥਾ ਕਿਸੇ ਵੀ ਤਰ੍ਹਾਂ ਦੀ ਦਿੱਲੀ ਦੇ ਅੰਦਰ ਕਾਨਫਰੰਸ ਨਹੀਂ ਕਰ ਸਕੇਗੀ, ਜੇ ਕਰੇਗੀ ਤੇ ਇਹ ਘਟਨਾ ਕਾਨੂੰਨ ਦੇ ਵਿਰੁੱਧ ਕਰਾਰ ਦਿੱਤੀ ਜਾਏਗੀ। ਉਧਰ ਦੂਸਰੇ ਬੰਨੇ ਅਕਾਲੀਆਂ ਦੀ ਫੜੋ ਫੜਾਈ ਜਾਰੀ ਸੀਗੀ ਤਾਂ ਕਿ ਇਸ 12 ਜੂਨ ਦੇ ਸਮੇਂ ਉਹ ਦਿੱਲੀ ਦੇ ਵਿੱਚ ਨਾ ਪਹੁੰਚ ਸਕਣ। ਰੇਲਵੇ ਸਟੇਸ਼ਨਾਂ, ਬੱਸ ਅੱਡਿਆਂ, ਸਰਹੱਦਾਂ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀਗਾ ਜੀ। ਪਰ ਫਿਰ ਵੀ ਦਿੱਲੀ ਦੀ ਸਿੱਖ ਸੰਗਤ ਨੇ ਭਰਵਾਂ ਜੋਸ਼ ਦਿਖਾਉਂਦਿਆਂ ਹੋਇਆਂ, ਸਤਿਗੁਰੂ ਤੋਂ ਪ੍ਰੇਰਨਾ ਲੈਂਦਿਆਂ ਹੋਇਆਂ 12 ਜੂਨ ਨੂੰ ਦਿੱਲੀ ਦੇ ਸੀਸਗੰਜ ਗੁਰਦੁਆਰਾ ਸਾਹਿਬ ਦੇ ਕੋਲ ਗਾਂਧੀ ਗਰਾਊਂਡ ਦੇ ਵਿੱਚ ਭਾਰੀ ਤਾਦਾਦ ਵਿੱਚ ਇਕੱਠ ਕੀਤਾ। ਉੱਥੇ ਦਸਤਾਰਾਂ ਦਾ ਹੜ੍ਹ ਆਇਆ ਪਿਆ ਸੀ। ਜੇ ਦੇਖਦੇ ਉਸ ਸਮੇਂ ਕੋਤਵਾਲੀ ਦੇ ਅੰਦਰ ਲਾਲ ਕਿਲ੍ਹੇ ਤੋਂ ਲੈ ਕੇ ਫਤਿਹਪੁਰੀ ਮਸਜਿਦ ਦੇ ਤੱਕ ਪੁਲਿਸ ਹੀ ਪੁਲਿਸ ਭਰੀ ਪਈ ਸੀ ਜੇ। ਪੁਲਿਸ ਧੱਕੇ ਨਾਲ ਲਾਊਡ ਸਪੀਕਰ ਵੀ ਚੁੱਕ ਕੇ ਲੈ ਗਈ ਤੇ ਬਹਾਨਾ ਇਹ ਲਾਇਆ ਵੀ ਤੁਸੀਂ ਕੋਈ ਇਜਾਜ਼ਤ ਨਹੀਂ ਲਈ ਸੀਗੀ। ਸੰਗਤ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਵੀ ਮੌਜੂਦ ਸੀ। ਸ਼ਾਮ ਦੇ 4 ਵਜੇ ਜਲੂਸ ਜੇਹੜਾ ਸੀਗਾ ਉਹ ਆਰੰਭ ਹੋਣਾ ਸੀਗਾ। ਸਰਦਾਰ ਹਰਬੰਸ ਸਿੰਘ ਫਰੰਟੀਅਰ ਵਾਲੇ ਤੇ ਉਹਨਾਂ ਦੇ ਨਾਲ ਤਿੰਨ ਹੋਰ ਸੱਜਣ, ਕੁੱਲ ਚਾਰ ਜਾਣੇ ਸ਼ਾਮੀਂ ਅਰਦਾਸ ਬੇਨਤੀ ਕਰਕੇ ਕਾਲੇ ਚੋਲੇ ਪਾ ਕੇ ਸੀਸਗੰਜ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਆ। ਇਹਨਾਂ ਦੇ ਮਗਰ ਹੀ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਸਿੱਖ ਸੰਗਤ ਸੀਗੀ, ਉਹ ਵੀ ਬਾਹਰ ਆਉਂਦੀ ਹੈ ਜੀ। ਉਧਰ ਸਾਹਮਣੇ ਪੁਲਿਸ ਖਲੋਤੀ ਹੋਈ ਸੀਗੀ। ਪੁਲਿਸ ਨੇ ਜਦੋਂ ਇਹਨਾਂ ਨੂੰ ਬਾਹਰ ਆਉਂਦਿਆਂ ਦੇਖਿਆ ਤੇ ਸਭ ਤੋਂ ਪਹਿਲਾਂ ਇਹਨਾਂ ਦੇ ਉੱਪਰ ਜਿਹੜਾ ਸੀ ਅੱਥਰੂ ਗੈਸ ਦੇ ਨਾਲ ਹਮਲਾ ਕੀਤਾ ਗਿਆ। ਫਿਰ ਉਸ ਤੋਂ ਬਾਅਦ ਡਾਂਗਾਂ ਸੋਟੀਆਂ ਦੇ ਨਾਲ ਅੰਨ੍ਹੇਵਾਹ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। ਤਕਰੀਬਨ ਸੀਸਗੰਜ ਗੁਰਦੁਆਰਾ ਸਾਹਿਬ ਦੇ 3 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੱਥੇ ਵੀ ਕੋਈ ਦਸਤਾਰ ਵਾਲਾ ਸਿੱਖ ਦਿਸਿਆ ਕੀਤਾ, ਚਾਹੇ ਉਹ ਪੰਜਾਬੀ ਸੂਬੇ ਦਾ ਹਮਾਇਤੀ ਸੀ, ਚਾਹੇ ਨਹੀਂ ਸੀਗਾ, ਪੁਲਿਸ ਨੇ ਉਹਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਜੀ। ਇੰਨਾ ਹੀ ਨਹੀਂ ਗਾ ਜੀ, ਇੱਥੋਂ ਤੱਕ ਪਤਾ ਲੱਗਦਾ ਹੈ ਵੀ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਸ਼ਾਮੀਂ 7 ਵਜੇ ਸੀਲ ਕਰ ਦਿੱਤਾ ਗਿਆ। ਬਕਾਇਦਾ ਇਸ ਗੱਲ ਦੀ ਅਨਾਉਂਸਮੈਂਟ ਆਲ ਇੰਡੀਆ ਰੇਡੀਓ ਦੇ ਉੱਤੋਂ ਵੀ ਕੀਤੀ ਗਈ, ਪਰ ਸਿੱਖਾਂ ਦੇ ਵਿਰੋਧ ਤੋਂ ਡਰਦਿਆਂ ਬਾਅਦ ਦੇ ਵਿੱਚ ਜਿਹੜੀ ਸੀਲ ਸੀ ਉਹ ਤੋੜ ਦਿੱਤੀ ਗਈ ਸੀਗੀ ਜੇ। ਦੂਸਰੇ ਬੰਨੇ ਤਾਰੀਖ ਇਹ ਦੱਸਦੀ ਹੈ ਵੀ ਇਸ ਮਾਰ ਕੁਟਾਈ ਦੇ ਅੰਦਰ ਤਕਰੀਬਨ ਕਈਆਂ ਤੇ ਇਹ ਲਿਖਿਆ ਵੀ 8 ਤੋਂ ਲੈ ਕੇ 12 ਤੱਕ ਜਿਹੜੇ ਸਿੱਖ ਸ਼ਹੀਦ ਹੋਏ ਆ, 1200 ਤੱਕ ਤਕਰੀਬਨ ਜ਼ਖਮੀ ਹੋਏ ਆ। ਡਾਕਟਰ ਸੰਗਤ ਸਿੰਘ ਹੋਣੀਂ ਲਿਖਦੇ ਆ ਵੀ 258 ਜਿਹੜੇ ਬੰਦੇ ਸੀ ਉਹ ਲਾਪਤਾ ਹੋਏ, ਤੇ ਉਹਨਾਂ ਦਾ ਇਹ ਮੰਨਣਾ ਹੈਗਾ ਵੀ ਇਹ ਜਿਹੜੇ ਲਾਪਤਾ ਬੰਦੇ ਹੋਏ ਆ ਨਾ, ਇਹਨਾਂ ਨੂੰ ਟਰੱਕਾਂ ਦੇ ਵਿੱਚ ਪਾ ਕੇ ਸਾੜਿਆ ਗਿਆ ਸੀਗਾ ਜੀ। ਉਸ ਵਕਤ ਬਹੁਤ ਬੁਰੀ ਤਰ੍ਹਾਂ ਪੁਲਿਸ ਨੇ ਆਪਣੇ ਅੰਦਰ ਦੀ ਨਫ਼ਰਤ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਪੰਜਾਬੀ ਸੂਬੇ ਵਾਸਤੇ ਸ਼ਾਂਤਮਈ ਰੂਪ ਅੰਦਰ ਇਹ ਮਾਰਚ ਕੱਢਦੇ ਹੋਏ ਸਿੱਖਾਂ ਦੇ ਉੱਤੇ ਹਮਲੇ ਕੀਤੇ। ਇੱਕ ਜਗ੍ਹਾ ਦੇ ਉੱਤੇ ਇੱਕ ਪ੍ਰੋਫੈਸਰ ਸੋਡਾ ਪੀ ਰਿਹਾ ਸੀਗਾ, ਸਿੱਖ ਪ੍ਰੋਫੈਸਰ। ਉਹਨੂੰ ਫੜ ਕੇ ਪੁਲਿਸ ਵਾਲਿਆਂ ਨੇ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਆਖਦਾ ਹੈ ਵੀ ਮੇਰਾ ਪੰਜਾਬੀ ਸੂਬੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਤੇ ਪੁਲਿਸ ਵਾਲੇ ਅੱਗੋਂ ਕਹਿੰਦੇ ਨੇ, ਠੀਕ ਆ, ਤੇਰਾ ਪੰਜਾਬੀ ਸੂਬੇ ਨਾਲ ਕੋਈ ਲੈਣਾ ਦੇਣਾ ਨਹੀਂ ਹੋਏਗਾ, ਪਰ ਤੂੰ ਸਾਲਿਆ ਸਿੱਖ ਤੇ ਹੈਗਾ ਏ ਨਾ। ਗਾਲ ਕੱਢ ਕੇ ਉਹਨੂੰ ਆਖਦੇ ਆ ਜੀ।
ਜਦوں ایہہ ਸਾਰਾ کجھ ਹੋਇਆ ਕੀਤਾ, اودوں کجھ ਅਖਬਾਰਾਂ ਦੇ جیہڑے ਪੱਤਰਕਾਰ ਸਨ, اوہناں ਨੇ ਜੋ ਕੁਝ ਦੇਖਿਆ ਕੀਤਾ, اوہناں ਨੇ ਫਿਰ ਉਹ ਸਾਰਾ ਕੁਝ ਲਿਖਿਆ ਕੀਤਾ ਅਖਬਾਰਾਂ ਦੇ ਅੰਦਰ। ਵਾਸ਼ਿੰਗਟਨ ਪੋਸਟ ਨੇ ਲਿਖਿਆ, ਪੁਲਿਸ ਨੇ ਗਰਾਊਂਡ ਵਿੱਚ ਵੜ ਕੇ ਸਿੱਖਾਂ ਨੂੰ ਕੁੱਟਿਆ ਮਾਰਿਆ। ਗਾਰਡੀਅਨ ਨੇ ਲਿਖਿਆ, 12 ਜੂਨ ਦੀ ਘਟਨਾ ਪੰਡਤ ਨਹਿਰੂ ਦੀ ਦੇਖ ਰੇਖ ਵਿੱਚ ਹੋਈ। ਜਾਪਾਨ ਦੀ ਅਖਬਾਰ ਮੈਚੀਨੀ ਨੇ ਸਿੱਖਾਂ ਤੇ ਤਸ਼ੱਦਦ ਦੀ ਤਸਵੀਰ ਛਾਪ ਕੇ ਲਿਖਿਆ, ਭਾਰਤ ਦੀ ਪੁਲਿਸ ਨੇ ਸਿੱਖਾਂ ਨੂੰ ਇੰਜ ਕੁੱਟਿਆ ਜਿਵੇਂ ਅੰਗਰੇਜ਼ ਹਿੰਦੁਸਤਾਨੀਆਂ ਨੂੰ ਕੁੱਟਦਾ ਸੀ। UNO ਤੇ ਹੋਰ ਮਨੁੱਖੀ ਅਧਿਕਾਰਾਂ ਦੇ ਮੁਹਾਫਜ਼ਾਂ ਨੇ ਭਾਰਤ ਸਰਕਾਰ ਦੇ ਇਸ ਐਕਸ਼ਨ ਦੀ ਆਲੋਚਨਾ ਕੀਤੀ। ਅਸਲ ਵਿੱਚ ਨਹਿਰੂ ਨੇ ਇਹ ਸਾਰਾ ਕੁਝ ਸਿੱਖਾਂ ਪ੍ਰਤੀ ਆਪਣੀ ਨਫ਼ਰਤ ਕੱਢਣ ਲਈ ਕੀਤਾ ਤੇ ਉਸ ਦੀ ਇਸ ਕਰਤੂਤ ਦੀ ਪੂਰੀ ਹਮਾਇਤ ਪੰਜਾਬ ਦੀ ਮਹਾਸ਼ਾ ਪ੍ਰੈਸ ਨੇ ਕੀਤੀ। ਅਸੀਂ ਅਕਾਲੀ ਲਹਿਰ ਦੇ, ਪੰਜਾਬੀ ਸੂਬੇ ਮੋਰਚੇ ਦੇ 12 ਜੂਨ 1960 ਦੇ ਉਹਨਾਂ ਸਮੂਹ ਸ਼ਹੀਦਾਂ ਨੂੰ ਸਿਜਦਾ ਕਰਦੇ ਹਾਂ, ਜਿਨ੍ਹਾਂ ਦੇ ਸਾਨੂੰ ਨਾਮ, ਥਹੁ, ਪਤੇ ਵੀ ਮਾਲੂਮ ਨਹੀਂ ਗੇ, ਪਰ ਉਹਨਾਂ ਨੇ ਪੰਥ ਵਸੇ ਮੈਂ ਉਜੜਾਂ ਤੇ ਪਹਿਰਾ ਦਿੰਦਿਆਂ ਆਪਣੀਆਂ ਜਾਨਾਂ ਨਿਛਾਵਰ ਕਰ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।